ਤੁਹਾਡੇ ਆਪਣੇ ਜੌਹਲ ਸਾਹਿਬ, welcome, ਸਵਾਗਤ ਹੈ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਚਾਵਲਾ ਸਾਹਿਬ, ਮਿਹਰਬਾਨੀ, ਤੇ ਸਾਰੇ ਸਰੋਤੇ ਦਰਸ਼ਕਾਂ ਨੂੰ ਜੀ ਆਇਆਂ ਨੂੰ।
ਕੀ ਹਾਲ ਚਾਲ, ਠੀਕ ਠਾਕ ਹੋ?
ਹਾਂ ਨਹੀਂ, ਹਰ ਮੈਦਾਨ ਫਤਿਹ ਹੀ ਚੱਲ ਰਹੇ ਆ।
ਇੱਕ ਕਹਾਵਤ ਸੁਣੀ ਤੁਸੀਂ, ਜੱਟ ਹੋਇਆ ਮੀਸਣਾ, ਖੁਦਾ ਨੂੰ ਲੈ ਕੇ ਚੋਰ।
ਬਿਲਕੁਲ ਜੀ।
ਅਸੀਂ ਮੀਸਣੇ ਲੋਕ ਆ, ਸਾਨੂੰ ਸਭ ਪਤਾ ਹੈ ਕਿ ਪ੍ਰੋਵਿੰਸ਼ੀਅਲ ਮਸਲਾ ਕੀ ਹੈ, ਫੈਡਰਲ ਮਸਲਾ ਕੀ ਹੈ, ਮਿਊਨਿਸਪੈਲਿਟੀ ਦਾ ਮਸਲਾ ਕੀ ਹੈ, ਪਰ ਅਸੀਂ ਸਿਰਫ ਅਤੇ ਸਿਰਫ ਬਦਨਾਮ ਕਰਨਾ ਸਿੱਖ ਲਿਆ ਕਿ ਕਿਵੇਂ ਬਦਨਾਮ ਕਰਨਾ, ਸ਼ਰਾਰਤ ਕਿਵੇਂ ਕਿਵੇਂ ਘੋਲਣੀ। ਸਾਡਾ ਮੀਡੀਆ ਵੀ ਜਿਹੜਾ ਨਾ, ਅਸੀਂ ਉੱਥੋਂ ਵਾਲਿਆਂ ਤੋਂ ਕਹਿੰਦੇ ਗੋਦੀ ਮੀਡੀਆ, ਤੇ ਸਭ ਤੋਂ ਜ਼ਿਆਦਾ ਗੰਦਾ ਮੀਡੀਆ ਸਾਡੇ ਕੋਲ ਇੱਥੇ ਵੀ ਹੈਗਾ। ਜੌਹਲ ਸਾਹਿਬ।
ਹਾਂ ਨਹੀਂ, ਗੋਦੀ ਮੀਡੀਆ ਕਹਿ ਲਓ, ਕਨੇਡੀ ਮੀਡੀਆ ਕਹਿ ਲਓ, ਉਹ ਵੀ ਸਭ ਕੁਝ ਆਪਣੇ ਮੋਢਿਆਂ ਤੇ ਆਪਾਂ ਚੱਕੀ ਫਿਰਦੇ ਹਾਂ। ਕਈ ਵਾਰੀ ਲੱਗਦਾ ਹੁੰਦਾ ਵੀ ਮੇਰੇ ਮੋਢਿਆਂ ਤੇ ਹੀ, ਜਾਂ ਕਹਿ ਲਓ ਵੀ ਹਾਂਜੀ ਟਟੀਰੀ ਵਾਲੀ ਗੱਲ।
ਸਾਰਿਆਂ ਨੂੰ ਸੁਣੋ ਸਵੇਰ ਤੋਂ ਲੈ ਕੇ ਸ਼ਾਮ ਤੱਕ, ਤੇ ਤਰਾਜੂ ਤੁਹਾਡੇ ਕੋਲ ਤੋਲੋ, ਨਾਪੋ। ਭੌਰੇ ਤੇ ਭੂੰਡ ਦੀ ਇੱਕੋ ਜਿਹੀ ਗੂੰਜ, ਕੰਮੀਂ ਪਿਆ ਪਛਾਣੀਏ, ਉਹ ਭੌਰਾ ਉਹ ਭੂੰਡ। ਹੁਣ ਭੌਰਾ ਤੇ ਭੂੰਡ ਵੇਖਣ ਨੂੰ ਇੱਕੋ ਜਿਹੇ ਲੱਗਦੇ ਆ। ਹਾਂਜੀ, ਕਿਉਂ ਜੌਹਲ ਸਾਹਿਬ?
ਜੀ ਦੇਖੋ,
ਭੌਰੇ ਦੀ ਤੇ ਭੂੰਡ ਦੀ ਤੁਸੀਂ ਪਛਾਣ ਕਰਨੀ ਆ ਕਿ ਭੂੰਡ ਆ ਕਿ ਭੌਰਾ। ਇਸ ਕਰਕੇ ਸੁਣੋ ਸਾਰਿਆਂ ਨੂੰ, ਬਹਿਸੋ ਕਿਸੇ ਨਾਲ ਨਾ ਕਰੋ ਆਪਣੀ ਮਨ ਦੀ। ਜਿਵੇਂ ਅਸੀਂ ਉਦੋਂ ਵੀ ਜੌਹਲ ਸਾਹਿਬ ਨਾਲ ਗੱਲ ਕਰਦੇ ਪਏ ਸਾਂ ਕਿ ਵੀ ਜਦੋਂ ਤੁਸੀਂ ਪੋਲਿੰਗ ਬੂਥ 'ਚ ਜਾਣਾ, ਉੱਥੇ ਇੱਕ ਪੈਨਸਲ ਪਈ ਹੋਣੀ, ਜੌਹਲ ਸਾਹਿਬ ਨੇ ਕਿਹਾ ਸੀ ਇੱਕ ਪੇਪਰ ਪਿਆ ਹੋਣਾ, ਪੇਪਰ ਦੇ ਉੱਤੇ ਤੁਹਾਡੇ ਸਾਰੇ ਕੈਂਡੀਡੇਟਸ ਦੇ ਨਾਂ ਹੋਣੇ ਨੇ। ਉੱਥੇ ਤੁਹਾਡੇ ਆਲੇ ਦੁਆਲੇ ਸਿਰਫ ਅਤੇ ਸਿਰਫ ਤੁਸੀਂ ਹੋ, ਤੁਹਾਡਾ ਦਿਮਾਗ ਹੈ, ਉਹਨੂੰ ਵਰਤਣਾ, ਜਿਹਨੂੰ ਚਾਹੋ ਉਹਨੂੰ ਵੋਟ ਪਾਓ। ਹਾਂ, ਜੇ ਮੀਡੀਆ, ਗੋਦੀ ਮੀਡੀਆ ਕਹਿ ਲਈਏ ਜਾਂ ਫਿਰ ਤੁਸੀਂ ਡੱਬੂ ਮੀਡੀਆ ਕਹਿ ਲਓ ਜਾਂ ਕੋਈ ਵੀ ਮੀਡੀਆ ਕਹਿ ਲਓ, ਉਹਨੂੰ ਸੁਣ ਕੇ ਤੇ ਦਿਮਾਗ ਕੱਢ ਕੇ ਘਰੇ ਰੱਖ ਕੇ ਆਏ ਹੋ, ਜਾਂ ਕਿਸੇ ਨੇ ਤੁਹਾਨੂੰ ਹਿਪਨੋਟਾਈਜ਼ ਕੱਢ ਕੇ ਤੁਹਾਡੇ ਦਿਮਾਗ 'ਚ ਤੂੜੀ ਭਰ ਦਿੱਤੀ ਆ, ਫੇਰ ਤੁਸੀਂ ਗੁਲਾਮ ਜੰਮੇ, ਗੁਲਾਮ ਹੀ ਮਰਨਾ। ਮੈਂ ਤੇ ਗਲਤੀ ਨਾਲ ਇੱਕ ਵਾਰੀ ਵਕੇਸ਼ਨ ਕੱਟਣ ਗਿਆ ਸੀ, ਇਹਨਾਂ ਲਈ ਮੈਂ ਗਿਫਟ ਲੈ, ਇਹਨਾਂ ਨੇ ਮੈਨੂੰ 100 ਸੁਣਾਤੀਆਂ, ਨਹੀਂ ਨਾਰਾਜ਼ ਹੋ ਗਏ, ਮੇਰੇ ਨਾਲ ਬੋਲੇ ਨਹੀਂ ਕਿੰਨੇ ਦਿਨ। ਮੈਂ ਕਿਹਾ ਭਰਾ ਪਿਆਰ ਨਾਲ ਲਿਆਂਦਾ ਤੋਹਫਾ ਇੱਕ ਤੇ ਉਹ ਛੋਟਾ ਜਿਹਾ ਤੁਸੀਂ ਰੱਖ ਸਕਦੇ ਹੋ। ਬੜੀ ਮੁਸ਼ਕਲ ਨਾਲ ਉਹ ਮੇਰੇ ਘਰੇ ਵਾਪਸ ਕਰ ਗਏ, ਮੈਂ ਫੇਰ ਬੜੇ ਪਿਆਰ ਨਾਲ ਸਹੁੰ ਪਾ ਪਾ ਕੇ ਦਿੱਤੇ। ਇੰਨੇ ਨਿਰਪੱਖ ਬੰਦੇ ਨਾਲ ਵੀ ਆਪਾਂ ਜੇ ਕਹੀਏ ਭਈ ਪੈਸੇ ਲੈ ਕੇ ਜੀ ਬੋਲਦੇ ਹੋਣਗੇ, ਤਾਂ ਫੇਰ ਅਸੀਂ ਆਪਣੇ ਸਵੇ ਝਾਤ ਮਾਰੀਏ ਕਿ ਮੈਂ ਜਿਹੋ ਜਿਹਾ ਮੈਂ ਦੂਜਿਆਂ ਵਾਸਤੇ ਵੀ ਉਹੋ ਜਿਹਾ ਸੋਚਦਾ। ਆਮ ਸੌਰੀ।
ਹਾਂ ਨਹੀਂ, ਬਿਲਕੁਲ ਚਾਵਲਾ ਜੀ, ਬਾਖੂਬੀ ਤੁਸੀਂ ਦੱਸਿਆ। ਦੇਖੋ, ਆਪਾਂ ਤਦੇ ਹੀ ਕਰਕੇ ਇਲੈਕਸ਼ਨ ਦੇ ਵਿੱਚ ਕਹਿੰਦੇ ਆਏ ਆ ਵੀ ਸੁਣੋ ਸਭ ਦੀ ਤੇ ਕਰੋ ਮਨ ਦੀ, ਹਨਾ ਵੀ ਤੁਸੀਂ ਸੁਣੀ ਚੱਲੋ ਜੋ ਕੋਈ ਭੈਣ ਭਰਾ ਤੁਸੀਂ ਸੁਣਦੇ ਹੋ, ਕਰਦੇ ਹੋ, ਪਰਿਵਾਰਾਂ 'ਚ ਇੱਕ ਦੂਜੇ ਸਭ ਕੁਝ।
ਜੀ।
ਪਰ ਜਿੱਦਾਂ ਬਾਖੂਬੀ ਇਹ ਚਿਤਰਨ ਅੱਗੇ ਵੀ ਕਈ ਵਾਰੀ ਅਰਸ਼ ਹੋਣਾਂ ਨਾਲ ਤੇ ਮੈਂ ਗੱਲ ਕੀਤੀ ਪ੍ਰੋਗਰਾਮ ਦੇ ਵਿੱਚ ਵੀ ਉੱਥੇ ਪੈਨਸਲ ਹੈ ਜਾਂ ਪੈਨ ਹੈ ਤੇ ਬੈਲਟ ਪੇਪਰ ਹੈ ਤੇ ਤੁਹਾਡਾ ਸਿਰ ਹੈ ਤੇ ਤੁਹਾਡੀਆਂ ਅੱਖਾਂ ਹੈ ਤੇ ਤੁਹਾਡਾ ਹੱਥ ਆ, ਹੋਰ ਉੱਥੇ ਕੁਝ ਨਹੀਂ, ਹਵਾਈ ਆ। ਵੀ ਬਾਹਰ ਲੱਖ ਤੁਹਾਡੇ ਤੇ ਪ੍ਰੈਸ਼ਰ ਹੋਊਗਾ, ਪਰ ਅੰਦਰ ਜੇ ਸਿਰ ਕੰਮ ਕਰਦਾ, ਲੈ ਕੇ ਗਏ ਆ, ਲੈ ਕੇ ਗਈਆਂ ਆ, ਤੇ ਫਿਰ ਗਲਤ ਫੈਸਲਾ ਥੋੜ੍ਹਾ ਕਰਕੇ ਆਉਂਗੇ। ਜੋ ਵੀ ਉੱਥੇ ਤੁਸੀਂ ਮਾਰਕ ਕੀਤਾ, ਜਿੱਥੇ ਜਿਹਦੇ ਨਾਂ ਅੱਗੇ ਨਿਸ਼ਾਨ ਲਾਇਆ, ਉਹ ਤੁਹਾਡਾ ਡਿਸੀਜਨ ਹੈ, ਕਿਸੇ ਹੋਰ ਦਾ ਨਹੀਂ ਹੈ।
ਕਿਉਂਕਿ ਉੱਥੇ ਤੁਸੀਂ ਇਕੱਲੇ ਹੀ ਸੀ। ਤੇ ਅੱਛਾ, ਦੂਸਰੇ ਪਾਸੇ ਫਿਰ ਆਪਾਂ ਕਿਹਾ ਸੀਗਾ ਵੀ ਤੁਸੀਂ ਕੰਮ ਪਿਆਰਾ ਰੱਖਣਾ ਕੈਂਡੀਡੇਟ ਦਾ, ਚੰਮ ਪਿਆਰਾ ਨਹੀਂ ਰੱਖਣਾ। ਦੋ ਗੱਲਾਂ ਹੀ ਆਪਾਂ ਕੀਤੀਆਂ ਸੀ ਨਾ ਵੀ ਸੁਣੋ ਸਭ ਦੀ ਤੇ ਕਰੋ ਆਪਣੇ ਮਨ ਦੀ, ਤੇ ਦੂਸਰਾ ਜਦੋਂ ਮਨ ਦੀ ਕਰਨੀ ਹੈ ਉਦੋਂ ਚੰਮ ਪਿਆਰਾ ਨਹੀਂ ਰੱਖਣਾ, ਕੰਮ ਪਿਆਰਾ ਰੱਖਣਾ, ਤੇ ਫਿਰ ਫੈਸਲਾ ਕਿੱਦਾਂ ਗਲਤ ਹੋ ਜਾਏਗਾ?
ਬਿਲਕੁਲ 100% ਸਹੀ ਕਹਿ ਰਹੇ ਹੋ ਤੁਸੀਂ। ਇੱਕ ਕਾਲ ਹੋਰ ਲੈ ਕੇ ਫਿਰ ਵਾਈਂਡ ਅਪ ਕਰਦੇ ਹਾਂ। ਸੁਣਦੇ ਜਾ ਰਹੇ ਹੋ Chawla news network Toronto. Welcome ਜੀ।
ਹਾਂਜੀ ਚਾਵਲਾ ਜੀ ਤੇ ਮੇਰਾ ਉਸਤਾਦ ਜੀ ਨੂੰ ਸਤਿ ਸ਼੍ਰੀ ਅਕਾਲ ਜੀ।
ਜੀ ਆਇਆਂ ਨੂੰ ਬਾਈ ਜੀ, ਜੀ ਆਇਆਂ ਨੂੰ, ਜੀ ਆਇਆਂ ਨੂੰ। ਹਾਂਜੀ
ਹਾਂਜੀ ਜੌਹਲ ਸਾਹਿਬ, ਬਿਲਕੁਲ ਚਾਵਲਾ ਸਾਹਿਬ ਵਧੀਆ ਦੱਸਿਆ ਜੀ ਤੁਸੀਂ। ਮੇਰੇ ਉਸਤਾਦ ਜੀ ਨੇ ਐਵੇਂ ਨਹੀਂ ਉਸਤਾਦ ਪਰਖ ਕੇ ਤੇ ਮੈਂ ਉਸਤਾਦ ਕਹਿੰਦਾ ਉਹਨਾਂ ਹਰੇਕ, ਮਤਲਬ ਹਰੇਕ ਨੂੰ ਨਹੀਂ ਕਹੀਦਾ।
ਜੀ ਜੀ।
ਇਹ ਤਾਂ ਪਾਰਸ ਨੇ, ਪਾਰਸ ਨੇ, ਪਾਰਸ ਆਪਣੇ ਇਹ।
ਬਿਲਕੁਲ।
ਤੇ ਬਿਲਕੁਲ ਵਧੀਆ ਗੱਲਾਂ ਹੁੰਦੀਆਂ ਨੇ, ਸ਼ਾਬਾਸ਼, ਵੈਰੀ ਗੁੱਡ, ਚੜ੍ਹਦੀ ਕਲਾ ਚ ਰਹੋ ਜੀ।
ਮਿਹਰਬਾਨੀ। ਇਹਦੇ ਵਿੱਚ ਵਾਧਾ ਘਾਟਾ ਹੋਊਗਾ ਤੇ ਅਸੀਂ ਤੁਹਾਡੇ ਨਾਲ ਹੈ ਨਿਰਪੱਖ ਜਿਹੜੀ ਹੈ ਸੋਚ ਹੈ ਉਹ ਲੈ ਕੇ ਚੱਲੇ ਹੋਏ ਆ। ਸੋ ਤੁਹਾਡਾ ਧੰਨਵਾਦ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੌਹਲ ਸਾਹਿਬ। So nice of you.
Chawla ji, ਜਾਣ ਤੋਂ ਪਹਿਲਾਂ ਇੰਨਾ ਦੱਸ ਦਈਏ ਵੀ ਆਮ ਤੌਰ ਤੇ ਨਿਰਪੱਖ ਮੀਡੀਆ ਦੀ ਗੱਲ ਬਹੁਤ ਚੱਲਦੀ ਆ, ਪਰ ਨਿਰਪੱਖ ਸਰੋਤਿਆਂ ਦੀ ਗੱਲ ਨਹੀਂ ਚੱਲਦੀ, ਜਿਹਦਾ ਕਰਕੇ ਇਹ ਮਸਲਾ ਕਿਤੇ ਨਾ ਕਿਤੇ ਲਟਕਦਾ ਰਹਿ ਜਾਂਦਾ ਨਿਰਪੱਖਤਾ ਵਾਲਾ।
ਹਾਂ ਹਾਂ,
ਨਿਰਪੱਖ ਮੀਡੀਆ ਦੀ ਗੱਲ ਭੈਣ ਭਰਾਓ ਸਮਝ ਨਿਰਪੱਖ ਆਡੀਅੰਸ ਨੂੰ ਆ ਸਕਦੀ ਹੈ।
ਹਾਂ
ਜਿਹੜੀ ਆਡੀਅੰਸ, ਜਿਹੜਾ ਵਿਅਕਤੀ ਖੁਦ ਪੱਖਪਾਤੀ ਹੈ, ਉਹਨੂੰ ਨਿਰਪੱਖ ਗੱਲ ਸਮਝ ਨਹੀਂ ਆਉਣੀ, ਭਾਵੇਂ ਨਿਰਪੱਖ ਹੀ ਹੋਵੇ।
ਨਾ ਆ। ਤੇ ਇੱਥੇ ਤਾਂ ਇਹੋ ਜਿਹੇ ਵੀ ਹੈਗੇ ਕਿ ਸਾਡੇ ਦੋਵਾਂ ਹੱਥਾਂ 'ਚ ਲੱਡੂ ਆ।
ਸੋ ਇਸ ਕਰਕੇ ਹਾਂ, ਸੋ ਇਸ ਕਰਕੇ ਉਹਨੇ ਜਾਣੀ ਕੋਈ ਨਾ ਕੋਈ ਮੱਖੀਆਂ ਕੱਢੀ ਜਾਣੀਆਂ ਜਿਹੜਾ ਆਪ ਨਿਰਪੱਖ ਨਹੀਂ ਨਾ। ਆਡੀਅੰਸ ਦੇ ਵਿੱਚ ਕੋਈ ਭੈਣ ਭਰਾ ਜਿਹੜੇ ਚਾਹੁੰਦੇ ਨੇ ਕਿ ਮੀਡੀਆ ਨਿਰਪੱਖ ਹੋਵੇ, ਤਾਂ ਮੀਡੀਆ ਨਿਰਪੱਖ ਹੋਵੇ, ਪਰ ਆਡੀਅੰਸ ਨੂੰ ਵੀ ਨਿਰਪੱਖ ਗੱਲ ਤਾਂ ਸਮਝ ਆਉਣੀ ਆ ਜੇ ਉਹ ਭੈਣ ਭਰਾ ਆਪ ਨਿਰਪੱਖ ਹੋਣਗੇ।
ਹਾਂ
ਜਿਹੜੇ ਆਪ ਪੱਖਪਾਤੀ ਆ ਵੀ ਜਿੱਦਣ ਅਸੀਂ ਅਕਾਲੀਆਂ ਦੀ ਗੱਲ ਕਰ ਲਈ ਅਸੀਂ ਅਕਾਲੀ ਹੋ ਗਏ, ਕਾਂਗਰਸੀਆਂ ਦੀ ਗੱਲ ਕਰ ਲਈ ਕਾਂਗਰਸੀ ਹੋ ਗਏ, ਕੰਜ਼ਰਵੇਟਿਵ ਦੀ ਕਰ ਲਈ ਕੰਜ਼ਰਵੇਟਿਵ ਹੋ ਗਏ, ਅਗਲੇ ਦਿਨ ਲਿਬਰਲ ਹੋ ਗਏ।
ਹਾਂ ਹਾਂ
ਮਤਲਬ ਨਿਰਪੱਖ ਮੀਡੀਆ ਨੂੰ ਕੰਮੇ ਹੀ ਨਹੀਂ ਨਿਰਪੱਖਤਾ ਨਾਲ ਕਰਨ ਦਿੱਤਾ ਜਾ ਰਿਹਾ।
ਆ। ਤੇ ਜੇ ਸਾਨੂੰ ਕੰਜ਼ਰਵੇਟਿਵ ਦੇ ਵਿੱਚ ਦਾਲ ਨਹੀਂ ਗਲੀ ਤੇ ਫਿਰ ਲਾਲ ਬੰਨ ਲਈ, ਤੇ ਜੇ ਲਾਲ 'ਚ ਗੱਲ ਨਹੀਂ ਬਣੀ ਤੇ ਨੀਲੀ ਬੰਨ ਲਈ। ਹੁਣ ਤਾਂ 4-5 ਪਾਰਟੀਆਂ ਹੋਰ ਵੀ ਹੈਗੀਆਂ ਨੇ ਉਧਰਲੇ ਪਾਸੇ, ਕਹਿੰਦੇ ਐਨ ਮੌਕੇ ਤੇ ਜਾ ਕੇ ਆਪਾਂ ਖੜ ਜਾਂਗੇ।
ਕਿਉਂਕਿ ਚਾਵਲਾ ਜੀ, ਜਿਹੜੀ ਖਬਰ ਆਈ ਆ, ਜੇ ਉਹ ਇੱਕ ਦਿਨ ਕਿਸੇ ਪਾਰਟੀ ਦੇ ਹੱਕ ਦੀ ਆ ਤੇ ਉਹ ਮੀਡੀਆ ਨੂੰ ਤੇ ਉਦਾਂ ਹੀ ਸੁਣਾਉਣੀ ਪੈਣੀ ਜਿੱਦਾਂ ਉਹ ਖਬਰ ਆ।
ਬਿਲਕੁਲ, ਡੈਫੀਨੇਟਲੀ 100
ਤੇ ਜੇ ਉਹ ਜਿਹੜਾ ਭੈਣ ਭਰਾ ਦੂਜੇ ਬੰਨੇ ਜੁੜਿਆ ਆਪ ਨਿਰਪੱਖ ਨਹੀਂ, ਉਹਨੂੰ ਲੱਗਣਾ ਵੀ ਇਹ ਕੰਜ਼ਰਵੇਟਿਵ ਹੋ ਗਏ।
ਉਹਨੂੰ ਲੱਗਣਾ ਬਿਲਕੁਲ
ਅੱਛਾ, ਜਿੱਦਣ ਲਿਬਰਲ ਦੀ ਕੋਈ ਖਬਰ ਆ ਗਈ, ਉਹ ਲਿਬਰਲ ਦੀ ਸਾਨੂੰ ਉਦਾਂ ਹੀ ਕਰਨੀ ਪੈਣੀ ਜਿੱਦਾਂ ਉਹ ਹੈਗੀ ਹੈ। ਉਹ ਕੰਜ਼ਰਵੇਟਿਵ ਨਾਲ ਜਿਹੜੇ ਜੁੜੇ ਭੈਣ ਭਰਾ, ਇਹ ਲਿਬਰਲ ਹੋ ਗਏ ਜੀ। ਉਹ ਮੈਨੂੰ ਲੱਗਦਾ ਹੈ ਵੀ ਨਿਰਪੱਖ ਮੀਡੀਆ ਦੀ ਗੱਲ ਸਮਝਣ ਲਈ ਆਡੀਅੰਸ ਦਾ ਨਿਰਪੱਖ ਹੋਣਾ ਵੀ ਬਹੁਤ ਜ਼ਰੂਰੀ
ਆਡੀਅੰਸ ਦਾ ਨਿਰਪੱਖ ਹੋਣਾ ਬੜਾ ਜ਼ਰੂਰੀ। ਸੋ ਬਾਤ ਆਪ ਮਾਰੀਏ ਤੁਸੀਂ ਇੱਕ 100 ਸੁਨਾਰ ਦੀ ਇੱਕ ਲੁਹਾਰ ਦੀ। ਮਿਲਦੇ ਆ ਫਿਰ।
Thank you.